ਸਟਾਪ। ਨਵੇਂ ਵਰ੍ਹੇ ਦੇ ਪਹਿਲੇ ਦਿਨ ਉੱਤਰ ਪੂਰਬੀ ਰਾਜ ਮਨੀਪੁਰ ਦੇ ਮੁੱਖ ਮੰਤਰੀ ਐਨ ਬਿਰੇਨ ਸਿੰਘ ਨੇ ਆਪਣੇ ਲੋਕਾਂ ਤੋਂ ਮੁਆਫ਼ੀ ਮੰਗਦਿਆਂ ਇਹ ਕਿਹਾ ਹੈ ਕਿ ਪਿਛਲਾ ਸਾਲ ਸੂਬੇ ਲਈ ਬਹੁਤ ਮਾੜਾ ਅਤੇ ਮੰਦਭਾਗਾ ਸੀ, ਜਿਸ ਵਿੱਚ ਲੋਕਾਂ ਨੇ ਆਪਣੇ ਸੈਂਕੜੇ ਸਨੇਹੀਆਂ ਨੂੰ ਗੁਆ ਦਿੱਤਾ। ਡੰਡੀ। ਕਈ ਲੋਕਾਂ ਨੂੰ ਆਪਣੇ ਘਰਾਂ ਨੂੰ ਛੱਡਣਾ ਪਿਆ, ਜਿਸ ਲਈ ਉਹ ਮੁਆਫ਼ੀ ਮੰਗਦੇ ਹਨ। ਡੰਡੀ। ਉੱਤਰ ਪੂਰਬੀ ਸੱਤ ਰਾਜਾਂ ਵਿੱਚ ਮਨੀਪੁਰ ਇੱਕ ਛੋਟਾ ਜਿਹਾ ਪ੍ਰਾਂਤ ਹੈ, ਜੋ ਪਿਛਲੇ ਲੰਮੇ ਸਮੇਂ ਤੋਂ ਅਕਸਰ ਜਾਤੀ ਹਿੰਸਾ ਦਾ ਸ਼ਿਕਾਰ ਰਿਹਾ ਹੈ। ਡੰਡੀ। ਪਰ ਪਿਛਲੇ ਸਾਲ ਮਈ ਮਹੀਨੇ ਦੇ ਸ਼ੁਰੂ ਤੋਂ ਇੱਥੇ ਆਪਸੀ ਨਸਲੀ ਝਗੜਿਆਂ ਵਿੱਚ ਜੋ ਕੁਝ ਹੋਇਆ, ਉਹ ਜਿੱਥੇ ਬੇਹੱਦ ਭਿਆਨਕ ਸੀ, ਉੱਥੇ ਉਹ ਮੰਦਭਾਗਾ ਵੀ ਕਿਹਾ ਜਾ ਸਕਦਾ ਹੈ। ਡੰਡੀ। ਮੁੱਖ ਰੂਪ ਵਿੱਚ ਇਸ ਰਾਜ ਵਿੱਚ ਮੈਤੇਈ ਅਤੇ ਕੂਕੀ ਕਬੀਲਿਆਂ ਦੇ ਲੋਕ ਰਹਿੰਦੇ ਹਨ। ਡੰਡੀ। ਕੂਕੀ ਵਧੇਰੇ ਕਰਕੇ ਪਹਾੜੀ ਇਲਾਕਿਆਂ ਵਿੱਚ ਵਸੇ ਹੋਏ ਹਨ ਅਤੇ ਮੈਤੇਈ ਮੈਦਾਨੀ ਇਲਾਕਿਆਂ ਵਿੱਚ। ਡੰਡੀ। ਮੈਤੇਈ ਲੋਕਾਂ ਦੀ ਬਹੁ ਗਿਣਤੀ ਹੋਣ ਕਾਰਨ ਇੱਥੇ ਕਿਸੇ ਵੀ ਬਣਨ ਵਾਲੀ ਸਰਕਾਰ ਵਿੱਚ ਉਹਨਾਂ ਦੀ ਪ੍ਰਤੀਨਿਧਤਾ ਵਧੇਰੇ ਰਹਿੰਦੀ ਹੈ। ਡੰਡੀ। ਪਹਾੜੀ ਇਲਾਕਿਆਂ ਵਿੱਚ ਰਹਿੰਦੇ ਕੂਕੀ ਮੈਤੇਈ ਲੋਕਾਂ ਤੋਂ ਵਧੇਰੇ ਤੰਗੀ ਤੁਰਸ਼ੀ ਵਿੱਚ ਰਹਿੰਦੇ ਹਨ। ਡੰਡੀ। ਉਹਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਰਾਖਵੇਂਕਰਨ ਦੀਆਂ ਕੁਝ ਸਹੂਲਤਾਂ ਮਿਲੀਆਂ ਹੋਈਆਂ ਹਨ। ਡੰਡੀ। ਪਿਛਲੇ ਸਾਲ ਉੱਥੋਂ ਦੀ ਉੱਚ ਅਦਾਲਤ ਨੇ ਮੈਤੇਈ ਲੋਕਾਂ ਲਈ ਵੀ ਅਜਿਹੇ ਰਾਖਵੇਂਕਰਨ ਦਾ ਫੈਸਲਾ ਦਿੱਤਾ ਸੀ, ਜਿਸ ਤੋਂ ਬਾਅਦ ਇਹਨਾਂ ਦੋਹਾਂ ਕਬੀਲਿਆਂ ਵਿੱਚ ਆਪਸੀ ਹਿੰਸਕ ਝੜਪਾਂ ਸ਼ੁਰੂ ਹੋ ਗਈਆਂ ਸਨ। ਡੰਡੀ। ਇਹ ਹਿੰਸਾ ਇੰਨੀ ਜ਼ਿਆਦਾ ਵੱਧ ਗਈ ਕਿ ਇਸ ਦੌਰਾਨ ਔਰਤਾਂ ਨਾਲ ਜਬਰ ਜਨਾਹ ਹੋਣ ਦੀਆਂ ਖ਼ਬਰਾਂ ਆਈਆਂ, ਬਹੁਤ ਸਾਰੇ ਕਤਲ ਹੋਏ।
ਅਤੇ ਵੱਡੀ ਗਿਣਤੀ ਵਿੱਚ ਲੁੱਟ-ਮਾਰ ਅਤੇ ਅੱਗਾਂ ਲਗਾਉਣ ਦੀਆਂ ਖ਼ਬਰਾਂ ਮਿਲੀਆਂ। ਡੰਡੀ। ਪਹਿਲਾਂ ਤੋਂ ਹੀ ਇਨ੍ਹਾਂ ਰਾਜਾਂ ਵਿੱਚ ਵਿਦਰੋਹ ਉੱਠਦੇ ਰਹੇ ਹਨ। ਡੰਡੀ। ਜਿੱਥੇ ਕੂਕੀ ਬਾਗੀਆਂ ਨੇ ਆਪਣੇ ਆਪ ਨੂੰ ਆਜ਼ਾਦ ਕਰਵਾਉਣ ਲਈ ਵੱਡੀ ਮਾਤਰਾ ਵਿੱਚ ਹਿੰਸਕ ਟੋਲੇ ਬਣਾਏ ਹੋਏ ਹਨ, ਉੱਥੇ ਮੈਤੇਈ ਬਾਗੀ ਵੀ ਪਿਛਲੇ ਲੰਮੇ ਸਮੇਂ ਤੋਂ ਕੌਮੀ ਆਜ਼ਾਦ ਫਰੰਟ ਬਣਾ ਕੇ ਸੂਬਾ ਅਤੇ ਕੇਂਦਰ ਸਰਕਾਰ ਨਾਲ ਹਥਿਆਰਬੰਦ ਹਿੰਸਕ ਲੜਾਈ ਲੜਦੇ ਰਹੇ ਹਨ। ਡੰਡੀ। ਇਹਨਾਂ ਵਿੱਚੋਂ ਬਹੁਤਿਆਂ ਨੇ ਆਪਣੀ ਸਰਹੱਦ ਨਾਲ ਲੱਗਦੇ ਮਿਆਂਮਾਰ ਵਿੱਚ ਸ਼ਰਨ ਲਈ ਹੋਈ ਹੈ। ਡੰਡੀ। ਆਪਸੀ ਜਾਤੀ ਹਿੰਸਾ ਦੇ ਨਾਲ-ਨਾਲ ਰਾਜ ਨੂੰ ਆਜ਼ਾਦ ਕਰਵਾਉਣ ਲਈ ਇਹ ਵਿਦਰੋਹੀ ਟੋਲੇ ਦਹਾਕਿਆਂ ਤੋਂ ਸੂਬਾ ਅਤੇ ਕੇਂਦਰ ਸਰਕਾਰ ਲਈ ਚੁਣੌਤੀ ਬਣੇ ਰਹੇ ਹਨ। ਡੰਡੀ। ਇੱਕ ਤਾਜ਼ਾ ਰਿਪੋਰਟ ਅਨੁਸਾਰ ਮਣੀਪੁਰ ਵਿੱਚ ਸਾਰੇ ਉੱਤਰ ਪੂਰਬੀ ਰਾਜਾਂ ਦੇ ਮੁਕਾਬਲੇ ਵਿੱਚ ਸਤੱਤਰ ਫੀਸਦੀ ਹਿੰਸਾ ਦੀਆਂ ਵਾਰਦਾਤਾਂ ਹੋਈਆਂ ਹਨ। ਡੰਡੀ। ਸਾਲ ਦੋ ਹਜ਼ਾਰ ਬਾਈ ਵਿੱਚ ਇਹਨਾਂ ਦੀ ਗਿਣਤੀ ਇੱਕ ਸੌ ਸੈਂਤੀ ਸੀ। ਡੰਡੀ। ਸਾਲ ਦੋ ਹਜ਼ਾਰ ਤੇਈ ਵਿੱਚ ਇਹਨਾਂ ਦੀ ਗਿਣਤੀ ਵਧ ਕੇ ਇੱਕ ਸੌ ਸਤਾਸੀ ਹੋ ਗਈ ਅਤੇ ਨਵੰਬਰ ਦੋ ਹਜ਼ਾਰ ਚੌਵੀ ਤੱਕ ਇਹਨਾਂ ਦੀ ਗਿਣਤੀ ਵਧ ਕੇ ਦੋ ਸੌ ਤਿੰਨ ਹੋ ਗਈ। ਡੰਡੀ। ਹੁਣ ਤੱਕ ਜਾਤੀ ਹਿੰਸਾ ਵਿੱਚ ਸੈਂਕੜੇ ਹੀ ਲੋਕ ਮਾਰੇ ਜਾ ਚੁੱਕੇ ਹਨ ਅਤੇ ਲੱਖਾਂ ਨੇ ਸ਼ਰਨਾਰਥੀ ਕੈਂਪਾਂ ਵਿੱਚ ਪਨਾਹ ਲਈ ਹੋਈ।